ਜੇ ਤੂੰ ਹਰ ਰੋਜ਼ ਉਹੀ ਕਰੇਂਗਾ ਜੋ ਕੱਲ੍ਹ ਕੀਤਾ ਸੀ, ਤਕਦੀਰ ਵੀ ਉਹੀ ਰਹੇਗੀ ਜੋ ਕੱਲ੍ਹ ਸੀ। ਲੋਕ ਕਹਿੰਦੇ ਨੇ ਕਿਸਮਤ ਨਹੀਂ ਚਮਕੀ, ਪਰ ਸੱਚ ਇਹ ਹੈ, ਕਿਸਮਤ ਤਾਂ ਉਦੋਂ ਚਮਕੂਗੀ ਜਦੋਂ ਤੂੰ ਰੂਟਿਨ ਬਦਲੇਂਗਾ। ਸਵੇਰੇ 2 ਘੰਟੇ, ਰਾਤ ਨੂੰ 2 ਘੰਟੇ, ਜੇ ਤੂੰ ਫੋਕਸ ਹੋ ਕੇ ਕੰਮ ਕਰ ਲਏ ਤੇ ਤੇਰੀ ਲਾਈਫ ਦੇ ਰੰਗ ਬਦਲ ਜਾਣਗੇ। ਫੋਨ ਘੰਟਿਆਂ ਚਲਾਉਣਾ, ਨੈਟਫਲਿਕਸ, ਰੀਲਾਂ, ਟਾਈਮ ਵੇਸਟ ਕਰਨਾ, ਇਹ ਸਭ 'ਤੇ ਤਾਲਾ ਲਾ ਦੇ ਤੇ ਆਪਣੀ ਜ਼ਿੰਦਗੀ, ਆਪਣੀ ਕਿਸਮਤ ਦੀ ਚਾਬੀ ਆਪ ਬਣ। ਜੋ ਤੂੰ ਅੱਜ ਕਰੇਂਗਾ, ਉਹ ਤੇਰਾ ਭਵਿੱਖ ਬਣੇਗਾ। ਜੇ ਅੱਜ ਸੋਇਆ ਰਹੇਗਾ, ਕੱਲ੍ਹ ਤਕਦੀਰ ਵੀ ਸੋਈ ਰਹੂਗੀ। ਸਫਲਤਾ ਵਾਲੇ ਲੋਕ ਸੋਹਣੇ ਰੂਟੀਨ ਦੇ ਮਾਲਕ ਹੁੰਦੇ ਨੇ, ਜਿਹੜਾ ਉੱਠਣ ਦਾ ਟਾਈਮ ਵੀ ਫਿਕਸ, ਪੜ੍ਹਾਈ, ਮੈਡੀਟੇਸ਼ਨ, ਕੰਮ ਸਭ ਰੋਜ਼ ਰਿਪੀਟ ਕਰਦੇ ਨੇ। ਜੇ ਤੂੰ ਵੀ ਆਪਣਾ ਫਿਊਚਰ ਚਮਕਾਉਣਾ ਚਾਹੁੰਦਾ ਹੈ ਤਾਂ ਰੂਟੀਨ ਸਟ੍ਰਿਕਟ ਕਰ ਤੇ ਆਪਣੇ ਆਪ ਤੇ ਜ਼ਿੰਦਗੀ ਨਾਲ ਸ਼ਰਤ ਲਾ। ਜੇ ਤੂੰ ਅੱਜ ਆਪਣਾ ਰੂਟੀਨ ਸਟ੍ਰਿਕਟ ਬਣਾਉਣਾ ਤਾਂ ਕਮੈਂਟ ਕਰ, "ਮੈਂ ਆਪਣੀ ਤਕਦੀਰ ਆਪ ਲਿਖਾਂਗਾ।" Subscribe ਕਰ Sikho Har Roz, ਜਿੱਥੇ ਮੋਟੀਵੇਸ਼ਨ, ਐਕਸ਼ਨ ਤੇ ਰਿਜ਼ਲਟ ਹਰ ਰੋਜ਼ ਮਿਲਦੇ ਨੇ।